ਦਲਜੀਤ ਸਿੰਘ ਜੀ, ਚੰਡੀਗੜ੍ਹ ਤੋਂ ਬਾਅਦ ਹੁਣ ਅੰਮ੍ਰਿਤਸਰ ਦੇ ਵਿੱਚ ਗੇ ਪਰੇਡ ਦਾ ਕਹਿ ਲਓ ਕਿ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ, ਜੋ ਇਹਦੇ ਆਰਗੇਨਾਈਜ਼ਰ ਸੀਗੇ, ਪਰ ਜਦੋਂ ਉੱਥੇ ਸਿੱਖ ਜਥੇਬੰਦੀਆਂ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ ਤਾਂ ਇਸ ਪ੍ਰੋਗਰਾਮ ਨੂੰ ਕੈਂਸਲ ਕਰ ਦਿੱਤਾ ਗਿਆ। ਪ੍ਰੋਗਰਾਮ ਤਾਂ ਕੈਂਸਲ ਹੋ ਗਿਆ, ਪਰ ਕਈ ਤਰ੍ਹਾਂ ਦੇ ਸਵਾਲ ਜੋ ਹੈ ਉਹ ਅਲੱਗ-ਅਲੱਗ ਮਾਨਸਿਕਤਾ ਦੇ ਲੋਕਾਂ ਵੱਲੋਂ ਚੱਕੇ ਜਾ ਰਹੇ ਨੇ, ਜਿੱਥੇ ਲੋਕ ਇਹ ਵੀ ਹਵਾਲਾ ਦੇ ਰਹੇ ਨੇ ਕਿ ਦੁਨੀਆ ਦੇ ਸਭ ਤੋਂ ਕਹਿ ਲਓ ਕਿ ਵੱਡੇ ਮੁਲਕ, ਦੁਨੀਆ ਸਭ ਤੋਂ ਐਡਵਾਂਸ ਮੁਲਕ ਅਮਰੀਕਾ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਦਾ ਵਿਰੋਧ ਕੀਤਾ ਸੀਗਾ। ਜਦ ਉਸਨੇ ਅਮਰੀਕਾ ਵਿੱਚ ਜੋ ਇਹਨਾਂ ਐਡਵਾਂਸ ਸੀਗਾ ਉਸ ਨੂੰ ਮਾਨਤਾ ਨਹੀਂ ਦਿੱਤੀ, ਤਾਂ ਫਿਰ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹ ਇਸ ਚੀਜ਼ ਦੀ ਇਸ ਚੀਜ਼ ਵਿੱਚ ਕਿਸੇ ਦਾ ਵੀ ਫਾਇਦਾ ਨਹੀਂ ਹੈ। ਦੂਜੇ ਪਾਸੇ ਲੋਕ ਫਿਰ ਇਹ ਵੀ ਸਵਾਲ ਚੱਕ ਰਹੇ ਨੇ ਕਿ ਜਿੱਥੇ ਟਰੰਪ ਵੱਲੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ, ਉੱਥੇ ਹੀ ਕੈਨੇਡਾ ਵਿੱਚ ਜਗਮੀਤ ਸਿੰਘ ਵੱਲੋਂ ਇਹਨਾਂ ਲੋਕਾਂ ਦੀ ਸਪੋਰਟ ਕੀਤੀ ਜਾਂਦੀ ਹੈ। ਤੇ ਤੀਜੇ ਪਾਸੇ ਭਾਰਤ ਦੇ ਵਿੱਚ ਹੀ ਕਈ ਇਹੋ ਜਿਹੀਆਂ ਕੁੜੀਆਂ ਨੇ ਜੋ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਬੜੀ ਐਡਵਾਂਸ ਸੋਚ ਰੱਖਦੀਆਂ ਨੇ, ਉਹ ਕਹਿੰਦੇ ਆ ਕਿ ਜਿਨ੍ਹਾਂ ਨੇ ਬੰਦ ਕੀਤਾ ਹੈ ਉਹ ਬੜੀ ਛੋਟੀ ਸੋਚ ਵਾਲੇ ਨੇ, ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਲੋਕਾਂ ਦੀ ਵੀ ਆਪਣੀ ਆਜ਼ਾਦੀ ਹੈ, ਉਹਨਾਂ ਨੂੰ ਆਪਣੀ ਆਜ਼ਾਦੀ ਨਾਲ ਜੀਣਾ ਚਾਹੀਦਾ ਹੈ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾਕ੍ਰਮ ਨੂੰ, ਕਿਉਂ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ?
ਬਿਲਕੁਲ ਬਿਲਕੁਲ, ਇਹ ਬਹੁਤ ਗੰਭੀਰ ਵਿਸ਼ਾ ਹੈਗਾ। ਜੇ ਆਪਾਂ ਸ਼ੁਰੂਆਤ ਅੱਜ ਦੇ ਪ੍ਰੋਗਰਾਮ ਦੀ ਇਸ ਗੱਲ ਤੋਂ ਕਰੀਏ ਕਿ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਮੰਨਿਆ ਜਾਂਦਾ ਵੀ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ, ਤੇ ਜੇ ਸੱਤਵਾਂ ਦਰਿਆ ਇਹ ਗੇ ਪੁਣੇ ਦਾ L G B T Q ਦਾ ਕਹਿ ਲਈਏ ਤਾਂ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ, ਕਿਉਂਕਿ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਗੇ ਦੱਸ ਰਹੇ ਨੇ, ਯਾਨੀ ਕਿ ਲੈਸਬੀਅਨ ਵੀ ਕੁੜੀਆਂ ਦੱਸ ਰਹੀਆਂ, ਪਰ ਜ਼ਿਆਦਾ ਜਿਹੜੇ ਨੇ ਗੇ ਨੇ। ਉਹਦੇ ਵਿੱਚ ਹੁਣ ਇਹ ਹੈ ਵੀ ਸਭ ਤੋਂ ਵੱਡਾ ਸਵਾਲ ਇਹ ਬਣ ਜਾਂਦਾ, ਲੋਕ ਹਜੇ ਤੱਕ ਵੀ ਇਹ ਗੱਲ ਜਿਹੜੀ ਆ ਉਹ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈ ਕਿ ਵਾਕਿਆ ਹੀ ਇਹ ਚੀਜ਼ਾਂ ਸਹੀ ਨੇ ਜਾਂ ਗਲਤ ਨੇ। ਬਹੁਤ ਸਾਰੇ ਲੋਕਾਂ ਦਾ ਸਵਾਲ ਇਹ ਹੋਏਗਾ ਵੀ ਇਹ ਚੀਜ਼ ਜਿਹੜੀ ਆ ਉਹ ਸਹੀ ਹੈ, ਉਹ ਵੀ ਪੰਜਾਬ ਦੇ ਵਿੱਚ, ਉਹ ਉਸ ਧਰਤੀ ਦੇ ਉੱਤੇ ਜਿੱਥੇ ਲੱਖਾਂ ਸ਼ਹੀਦੀਆਂ ਹੋ ਗਈਆਂ ਹੋਣ ਇਸ ਧਰਤੀ ਨੂੰ ਆਜ਼ਾਦ ਕਰਵਾਉਣ ਵਾਸਤੇ, ਜਾਂ ਫਿਰ ਲੋਕਾਂ ਦੀ ਜੇ ਦੂਸਰੇ ਧਰਮਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਰਾਖੀ ਵਾਸਤੇ, ਜਾਂ ਫਿਰ ਆਪਣੇ ਗੁਰੂ ਸਾਹਿਬਾਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਜਿੰਨੀਆਂ ਇੱਥੇ ਆਪਣੀ ਜੱਦੋ-ਜਹਿਦ ਕੀਤੀ ਇਸ ਧਰਤੀ ਵਾਸਤੇ। ਸੋ ਉਸ ਧਰਤੀ ਦੇ ਉੱਤੇ ਇਹ ਜਦੋਂ ਇੱਕ ਸਤਵਾਂ ਦਰਿਆ ਜਿਹੜਾ ਹੈਗਾ ਨਿਰਾ ਹੀ ਗੰਦ ਇਹ ਲਿਆਂਦਾ ਜਾ ਰਿਹਾ, ਤਾਂ ਇਹ ਅਸਲ ਦੇ ਵਿੱਚ ਸਹੀ ਹੈ ਜਾਂ ਗਲਤ ਹੈ? ਆਮ ਤੌਰ ਤੇ ਦੇਖਿਆ ਜਾਂਦਾ ਨਾ, ਬਹੁਤ ਸਾਰੀਆਂ ਫੈਮਿਨਿਸਟ ਕੁੜੀਆਂ ਹੁੰਦੀਆਂ, ਉਹ ਜਦੋਂ ਜਦੋਂ ਔਰਤ ਦੇ ਹੱਕ- ਹੱਕਾਂ ਦੀ ਗੱਲ ਕਰਦੀਆਂ ਤਾਂ ਉੱਥੇ ਇਹੋ ਜਿਹਾ ਮਾਹੌਲ ਪੈਦਾ ਕਰ ਦਿੰਦੀਆਂ, ਇਹੋ ਜਿਹੀਆਂ ਸਪੀਚਸ, ਇਹੋ ਜਿਹੀਆਂ ਸਟੇਟਮੈਂਟ ਦਿੰਦੀਆਂ ਕਿ ਵਸਦਾ ਹੋਇਆ ਘਰ ਵੀ ਉਜਾੜ ਦਿੰਦੀਆਂ, ਕਿਉਂਕਿ ਉਹ ਗੱਲਾਂ ਹੀ ਇਹੋ ਜਿਹੀਆਂ ਕਰਦੀਆਂ ਕਿ ਲਓ ਜੀ ਕੁੜੀਆਂ ਨਾਲ ਧੱਕਾ ਹੁੰਦਾ। ਜਿੱਥੇ ਧੱਕਾ ਹੁੰਦਾ ਉੱਥੇ ਗੱਲ ਕਰਨੀ ਚਾਹੀਦੀ ਆ, ਪਰ ਜਿਹੜੀਆਂ ਫੈਮਿਨਿਸਟ ਸੋਚ ਵਾਲੀਆਂ ਕੁੜੀਆਂ ਨੇ ਨਾ, ਉਹ ਕਈ ਵਾਰ ਬਹੁਤ ਜ਼ਿਆਦਾ ਵੱਧ ਕੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੀਆਂ ਬਾਕੀ ਲੜਕੀਆਂ ਨੂੰ ਜਿਹੜੀਆਂ ਪਿੱਛੇ ਲੱਗ ਜਾਂਦੀਆਂ ਉਹਨਾਂ ਨੂੰ ਉੱਥੇ ਪਹੁੰਚਾ ਦਿੰਦੇ ਆ ਵੀ ਉਹ ਆਪਣਾ ਘਰ ਵੀ ਉਜਾੜ ਬਹਿੰਦੀਆਂ ਇਹਨਾਂ ਨੂੰ ਛੱਡ ਕੇ। ਹੁਣ ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਪ੍ਰਾਈਡ ਗੇ ਪਰੇਡ ਹੋਣ ਜਾ ਰਹੀ ਸੀ, ਇਹਨੂੰ ਸਿੱਖ ਜਥੇਬੰਦੀਆਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਵਿਰੋਧ ਕਰਕੇ ਬੜੀ ਸਖਤੀ ਦੇ ਨਾਲ ਰੋਕਿਆ ਤੇ ਜਿਹੜੇ ਇਹਦੇ ਆਰਗੇਨਾਈਜ਼ਰਸ ਨੇ ਉਹਨਾਂ ਨੇ ਕਿਹਾ ਕਿ ਇਹ ਜੀ ਅਨਪੜ੍ਹਾਂ ਨੇ ਰੋਕਿਆ। ਹੁਣ ਇੱਕ ਕੁੜੀ ਹੈ ਜਿਹੜੀ ਆਰਗੇਨਾਈਜ਼ਰ ਹੈ, ਜਿਹਨੇ ਉਸ ਤੋਂ ਬਾਅਦ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬੰਦ ਕਰ ਰਹੇ ਹਾਂ, ਇਹ ਤਾਂ ਪਿਛਲੇ ਚਾਰ ਸਾਲ ਤੋਂ ਹੋ ਰਿਹਾ ਸੀ। ਸੋ ਉਹ ਵੀ ਕੀ ਹੁੰਦਾ ਵੀ ਨਵਾਂ ਨਵਾਂ ਜਦੋਂ ਬੱਚਾ ਜੰਮਦਾ ਹੈ ਨਾ, ਜਾਂ ਆਪਾਂ ਇਹ ਕਹਿ ਲਈਏ ਵੀ ਟੀਨ ਏਜ ਦੇ ਵਿੱਚ ਹੁੰਦਾ, ਜਾਂ ਫਿਰ ਕਹੀਏ ਵੀ ਅਠਾਰਾਂ ਤੋਂ ਵੀਹ ਪੱਚੀ ਸਾਲ ਦੇ ਵਿੱਚ ਇੱਕ ਕ੍ਰਾਂਤੀਕਾਰੀ ਸੋਚ ਹੁੰਦੀ ਹੈ। ਉਹ ਕ੍ਰਾਂਤੀਕਾਰੀ ਸੋਚ ਨੂੰ ਕਿਸੇ ਸਹੀ ਪਾਸੇ ਮੋੜ ਲਓ ਜਾਂ ਫਿਰ ਗਲਤ ਪਾਸੇ ਮੋੜ ਲਓ। ਬਹੁਤਾਤ ਗਿਣਤੀ ਦੇ ਵਿੱਚ ਇਹ ਹੁੰਦਾ ਵੀ ਆਪਾਂ ਕੀ ਕਰਨ ਲੱਗਦੇ ਆ ਵੀ ਲਓ ਜੀ ਅਸੀਂ ਤਾਂ ਜਵਾਨ ਹੋਏ ਆ ਤੇ ਅਸੀਂ ਇਹ ਜਿਹੜੀ ਕੁਰੀਤੀ ਹੈ ਸਮਾਜ ਦੇ ਵਿੱਚ ਤੇ ਇਹਨੂੰ ਖਤਮ ਕਰਨਾ ਹੈ। ਉਹਨਾਂ ਨੂੰ ਲੱਗਦਾ ਵੀ ਇਹ ਕੁਰੀਤੀ ਹੈ ਕਿ ਇਹਨਾਂ ਲੋਕਾਂ ਦਾ ਵਿਰੋਧ ਹੋ ਰਿਹਾ। ਹੁਣ ਇਹਨਾਂ ਲੋਕਾਂ ਦਾ ਵਿਰੋਧ ਹੋ ਕਿਉਂ ਰਿਹਾ? ਤੁਸੀਂ ਆਪ ਦੇਖੋ ਵੀ ਜੋ ਕੁਦਰਤੀ ਜਦੋਂ ਕੁਦਰਤੀ ਤੌਰ ਦੇ ਉੱਤੇ ਉਸ ਪਰਮਾਤਮਾ ਵੱਲੋਂ ਕਿਸੇ ਨੂੰ ਬਣਾ ਕੇ ਇਸ ਧਰਤੀ ਦੇ ਉੱਤੇ ਮਰਦ ਭੇਜਿਆ ਜਾਂਦਾ ਤਾਂ ਉਹ ਮਰਦ ਹੈ। ਉਸ ਪਰਮਾਤਮਾ ਵੱਲੋਂ ਜੇ ਇਹ ਨਿਰਧਾਰਤ ਕੀਤਾ ਗਿਆ ਵੀ ਇਹ ਕੁੜੀ ਬਣ ਕੇ ਆਏਗੀ, ਔਰਤ ਬਣ ਕੇ ਆਏਗੀ ਇਸ ਧਰਤੀ ਦੇ ਉੱਤੇ, ਤਾਂ ਉਹ ਔਰਤ ਹੈ। ਤੀਸਰਾ ਨੰਬਰ ਆ ਜਾਂਦਾ ਕਿੰਨਰ, ਜਿਨ੍ਹਾਂ ਨੂੰ ਆਪਾਂ ਪੰਜਾਬੀ ਸ਼ਬਦ ਦੇ ਵਿੱਚ ਕਹਿ ਦਿੰਦੇ ਹਾਂ ਵੀ ਇਹ ਮਹੰਤ ਨੇ ਜਾਂ ਇਹਨਾਂ ਨੂੰ ਖੁਸਰਾ ਵੀ ਕਿਹਾ ਜਾਂਦਾ। ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਇੰਨੇ ਸੱਭਿਅਕ ਸ਼ਬਦ ਨਹੀਂ ਹੈਗੇ, ਪਰ ਫਿਰ ਵੀ ਸਾਡੇ ਸਮਾਜ ਦੇ ਵਿੱਚ ਸੋ ਉਹਨਾਂ ਦੀ ਇੱਕ ਇੱਜ਼ਤ ਹੈ ਸਾਡੇ ਸਮਾਜ 'ਚ। ਇਹ ਵੀ ਗੱਲ ਤੁਸੀਂ ਦੇਖੋ ਵੀ ਜਿਹੜੇ ਕਿੰਨਰ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਵੀ ਇੱਕ ਜਿਹੜੀ ਹੈਗੀ ਹੈ ਰਿਸਪੈਕਟ ਹੈਗੀ ਹੈ। ਸਾਡੇ ਵਿਆਹ ਹੋਣ, ਘਰ ਦੇ ਵਿੱਚ ਬੱਚਾ ਜੰਮਿਆ, ਲੋਹੜੀ ਹੈ ਜਾਂ ਹੋਰ ਤਿਉਹਾਰ ਨੇ, ਉੱਥੇ ਉਹ ਆਉਂਦੇ ਨੇ। ਇਹ ਵੀ ਇੱਕ ਇਨਫ ਨਹੀਂ ਹੈਗਾ, ਚਲੋ ਇਹ ਇੱਕ ਵੱਖਰਾ ਵਿਸ਼ਾ ਹੋ ਜਾਊਗਾ ਵੀ ਇਹ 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 ਜਿਹੜੇ ਕਿੰਨਰ ਨੇ ਇਹਨਾਂ ਨੂੰ ਸਿਰਫ ਆਪਾਂ ਸਿਰਫ ਵਧਾਈਆਂ ਦੇਣ ਵਾਸਤੇ ਰੱਖਿਆ ਹੋਇਆ, ਜਦ ਕਿ ਸਾਨੂੰ ਚਾਹੀਦਾ ਕਿ ਇਹਨਾਂ ਨੂੰ ਬਰਾਬਰ ਦੀਆਂ ਨੌਕਰੀਆਂ ਦਿੱਤੀਆਂ ਜਾਣ, ਉਹ ਸਾਰੇ ਫੀਲਡਸ ਦੇ ਵਿੱਚ ਆਉਣ, ਕਿਉਂਕਿ ਉਹ ਕੁਦਰਤ ਨੇ ਬਣਾਏ ਹੋਏ ਨੇ, ਕੁਦਰਤ ਨੇ ਭੇਜੇ ਹੋਏ ਨੇ। ਉਹਨਾਂ ਨੇ ਇੱਥੇ ਆ ਕੇ ਕੋਈ ਮੋਡੀਫਿਕੇਸ਼ਨ ਆਪਣੀ ਬਾਡੀ ਦੇ ਵਿੱਚ ਨਹੀਂ ਕੀਤੀ, ਉਹ ਕੁਦਰਤ ਵੱਲੋਂ ਆਏ ਹੋਏ ਨੇ। ਅਸੀਂ ਜਿੱਥੇ ਉਹਨਾਂ ਨੂੰ ਐਕਸੈਪਟ ਕਰਦੇ ਹਾਂ ਤੇ ਉਹਦੇ ਨਾਲ ਨਾਲ ਸਾਨੂੰ ਇਹ ਵੀ ਜਿਹੜਾ ਹੈ ਕਰਨਾ ਚਾਹੀਦਾ ਕਿ ਉਹਨਾਂ ਦੇ ਰਾਈਟਸ, ਉਹਨਾਂ ਨੂੰ ਜੌਬਾਂ, ਉਹਨਾਂ ਨੂੰ ਹਰ ਜਗ੍ਹਾ ਦੇ ਉੱਤੇ ਜਿਹੜੀ ਮਾਨਤਾ ਹੈਗੀ ਉਹ ਦਿੱਤੀ ਜਾਣੀ ਚਾਹੀਦੀ, ਜੋ ਕਿ ਵਿਦੇਸ਼ਾਂ ਦੇ ਵਿੱਚ ਹੈ, ਹਜੇ ਸਾਡੇ ਇੱਥੇ ਨਹੀਂ ਹੈਗੀ। ਪਰ ਜਿਹੜੀ ਇਹ ਲੋਕ ਜਿਹੜੀ ਗੱਲ ਕਰ ਰਹੇ ਹੈ, ਇਹ ਗੇ ਹੋਣ ਦੇ ਉੱਤੇ ਪ੍ਰਾਈਡ ਕਰ ਰਹੇ ਨੇ, ਸੋ ਇਹ ਇਹ ਕੋਈ ਬਿਮਾਰੀ ਹੈ ਜਾਂ ਫਿਰ ਕੁਦਰਤ ਵੱਲੋਂ ਲਿਆਂਦਾ ਗਿਆ ਇਹ ਸਾਰਾ ਕੁਛ ਨਹੀਂ? ਜਿਵੇਂ ਸਰੀਰ ਨੂੰ ਵੱਖ-ਵੱਖ ਬਿਮਾਰੀਆਂ ਲੱਗਦੀਆਂ, ਉਸੇ ਤਰੀਕੇ ਦੀ ਇਹ ਇੱਕ ਬਿਮਾਰੀ ਹੈ ਜਿਹਦਾ ਇਲਾਜ ਜਿਹੜਾ ਹੈਗਾ ਉਹ ਮੈਡੀਕਲ ਸਾਇੰਸ ਦੇ ਵਿੱਚ ਵੀ ਹੈਗਾ। ਹਾਰਮੋਨਸ ਇਨਬੈਲੈਂਸ ਹੋ ਜਾਣਾ ਜਾਂ ਫਿਰ ਇੱਕ ਮਾਨਸਿਕ ਤੌਰ ਦੇ ਉੱਤੇ ਵੀ ਆਪਾਂ ਕਹਿ ਲਈਏ ਵੀ ਇਹ ਬਿਮਾਰੀ ਜਿਹੜੀ ਹੈ ਉਹ ਲੱਗ ਗਈ, ਤਾਂ ਇਹਨੂੰ ਠੀਕ ਕੀਤਾ ਜਾਣਾ ਚਾਹੀਦਾ, ਨਾ ਕਿ ਉਹਦੇ ਉੱਤੇ ਮਾਣ ਕੀਤਾ ਜਾਣਾ ਚਾਹੀਦਾ। ਸੋ ਦੇਖੋ, ਚੰਗੇ ਭਲੇ ਬੰਦੇ ਨੇ, ਚੰਗੇ ਭਲੇ ਸੋਹਣੇ ਸੁਨੱਖੇ ਮੁੰਡੇ ਨੌਜਵਾਨ ਛੇ ਛੇ ਫੁੱਟ ਕੱਦ ਦੇ ਜਿਹੜੇ ਨੇ ਉਹ ਗੇ ਬਣੇ ਫਿਰਦੇ ਆ। ਹੁਣ ਤੁਸੀਂ ਇਸ ਚੀਜ਼ ਦੇ ਉੱਤੇ ਪ੍ਰਾਈਡ ਤਾਂ ਤਾਂ ਕਰੋ, ਮਾਣ ਤਾਂ ਤਾਂ ਕਰੋ ਵੀ ਭਾਈ ਜੇ ਤੁਸੀਂ ਕੁਦਰਤੀ ਰੂਪ ਦੇ ਵਿੱਚ ਅੱਗੇ ਇੱਕ ਜੋੜਾ ਬਣ ਕੇ, ਯਾਨੀ ਕਿ ਦੋ ਜਾਣੇ ਜਦੋਂ ਤੁਸੀਂ ਜੁੜਦੇ ਹੋ ਸੇਮ ਸੈਕਸ ਵਾਲੇ, ਤਾਂ ਤੁਸੀਂ ਅੱਗੇ ਦੁਨੀਆ ਚਲਾ ਸਕਦੇ ਹੋ। ਜੇ ਨਹੀਂ ਚਲਾ ਸਕਦੇ, ਇਹਦਾ ਮਤਲਬ ਕੁਦਰਤ ਤੋਂ ਉਲਟ ਹੋ ਤੁਸੀਂ।
ਜੇ ਲੈਸਬੀਅਨ ਬਣ ਗਈਆਂ ਦੋ ਕੁੜੀਆਂ, ਉਹ ਆਪਸ ਦੇ ਵਿੱਚ ਉਹ ਕਹਿੰਦੀਆਂ ਕਿ ਅਸੀਂ ਵਿਆਹ ਵੀ ਕਰਾਉਣਾ ਹੈ, ਅਸੀਂ ਇਕੱਠੇ ਵੀ ਰਹਿਣਾ, ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਵੀ ਰਹਿਣਾ, ਉਹ ਜੇ ਅੱਗੋਂ ਦੁਨੀਆ ਚਲਾ ਸਕਦੀਆਂ, ਜੋ ਕਿ ਕੁਦਰਤ ਦਾ ਅਸੂਲ ਹੈਗਾ। ਕੁਦਰਤ ਦੇ ਵਿੱਚ ਭਾਵੇਂ ਜਾਨਵਰ ਨੇ, ਭਾਵੇਂ ਪੰਛੀ ਨੇ, ਭਾਵੇਂ ਮਨੁੱਖ ਨੇ, ਹਰ ਇੱਕ ਚੀਜ਼ ਦਾ ਜਿਹੜਾ ਹੈਗਾ ਜੋੜਾ ਬਣਾ ਕੇ ਭੇਜਿਆ ਪ੍ਰਮਾਤਮਾ ਨੇ, ਤੇ ਉਹ ਜੋੜੇ ਜਿਹੜੇ ਨੇ ਇੱਥੇ ਆ ਕੇ ਫਿਰ ਆਪਣਾ ਜਿਹੜਾ ਕਾਰਜ ਹੈਗਾ ਉਹ ਅੱਗੇ ਕਰਦੇ ਨੇ, ਉਹਨਾਂ ਤੋਂ ਬੱਚੇ ਪੈਦਾ ਹੁੰਦੇ ਨੇ। ਸੋ ਬੱਚੇ ਜਿਹੜੇ ਆ ਉਹ ਇਸ ਦੁਨੀਆ ਨੂੰ ਅੱਗੇ ਚਲਾਉਂਦੇ ਨੇ। ਇਹ ਇੱਕ ਬਹੁਤ ਵੱਖਰੇ ਤਰੀਕੇ ਦਾ ਜਿਹੜਾ ਹੈਗਾ ਆਪਾਂ ਕਹੀਏ ਵੀ ਦਰਿਆ ਜਿਹਨੂੰ ਆਪਾਂ ਕਹਿ ਰਹੇ ਹਾਂ, ਇੱਕ ਆਪਾਂ ਇਹ ਵੀ ਕਹਿ ਦਈਏ ਵੀ ਜ਼ਹਿਰ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ ਘੋਲਿਆ ਜਾ ਰਿਹਾ ਕਿ ਆਪਾਂ ਲੈਸਬੀਅਨ ਬਣ ਜਾਈਏ, ਆਪਾਂ ਗੇ ਬਣ ਜਾਈਏ, ਇਹਦੇ ਉੱਤੇ ਪ੍ਰਾਈਡ ਵੀ ਕਰੀਏ। ਇਹਦੇ ਵਿੱਚ ਪ੍ਰਾਈਡ ਵਾਲੀ ਕਿਹੜੀ ਗੱਲ ਹੈ ਦੱਸੋ? ਜੋ ਕੁਦਰਤੀ ਤੌਰ ਦੇ ਉੱਤੇ ਪ੍ਰਮਾਤਮਾ ਨੇ ਬਣਾ ਕੇ ਭੇਜਿਆ, ਜੋੜਿਆਂ ਨੇ ਕਦੇ ਪ੍ਰਾਈਡ ਵਾਲੇ ਪਰੇਡ ਕੱਢੇ ਆ? ਮਤਲਬ ਕਿ ਮਰਦ ਔਰਤ ਨੇ ਕਦੀ ਇਹ ਕਿਹਾ ਵੀ ਸਾਨੂੰ ਮਾਣ ਹੈ ਜੀ? ਇਹ ਇਹ ਵੱਖਰਾ ਮਾਣ ਜਿਹੜਾ ਹੈਗਾ ਉਹ ਲੈ ਕੇ ਤੁਰ ਪਏ ਆ। ਇਹ ਤਾਂ ਇੱਕ ਇਸ ਤਰ੍ਹਾਂ ਇਹ ਇਹ ਤੇ ਬਾਕੀ ਬਿਮਾਰੀਆਂ ਵਾਂਗੂ ਲਓ ਨਾ ਇਹਨੂੰ, ਇੱਕ ਬਾਕੀ ਬਿਮਾਰੀਆਂ ਵਾਂਗ ਹੈ, ਇਹਦਾ ਇਲਾਜ ਕਰਵਾਓ, ਆਪਣੇ ਡਾਕਟਰ ਦੇ ਨਾਲ ਸਲਾਹ ਲਓ, ਆਪਣੇ ਦਿਮਾਗੀ ਡਾਕਟਰ ਜਿਹੜੇ ਨੇ ਦਿਮਾਗ ਦਾ ਇਲਾਜ ਕਰਦੇ ਆ ਉਹਨਾਂ ਦੇ ਨਾਲ ਜਾ ਕੇ ਗੱਲ ਕਰੋ, ਨਾ ਕਿ ਤੁਸੀਂ ਪ੍ਰਾਈਡ ਪਰੇਡ ਜਿਹੜੀਆਂ ਹੈਗੀਆਂ ਉਹ ਕੱਢੋ, ਉਹ ਵੀ ਸਾਡੀ ਪਵਿੱਤਰ ਧਰਤੀ ਦੇ ਉੱਤੇ। ਤੇ ਇਸ ਪ੍ਰਾਈਡ ਪਰੇਡ ਦੇ ਵਿੱਚੋਂ ਨਿਕਲੂਗਾ ਕੀ? ਆਮ ਲੋਕ ਜਿਹੜੇ ਵੇਖਣਗੇ, ਆਮ ਜਿਹੜੇ ਲੋਕ ਮੁੰਡੇ ਕੁੜੀਆਂ ਜਿਹੜੇ ਵੇਖਣਗੇ, ਉਹ ਬੱਚੇ ਛੋਟੇ ਛੋਟੇ ਵੇਖਣਗੇ ਤਾਂ ਉਹ ਉਹ ਕਿਸ ਪਾਸੇ ਨੂੰ ਜਾਣਗੇ? ਹੁਣ ਤੁਸੀਂ ਅਗਲੀ ਗੱਲ ਲੈ ਲਓ ਵੀ ਆਪਾਂ ਬਹੁਤ ਵਾਰ ਇਹ ਕਹਿ ਦਿੰਦੇ ਆ ਵੀ ਮਰਦ ਬਣ, ਨਾ ਮਰਦਾਂ ਵਾਲੀ ਗੱਲ ਨਾ ਕਰ। ਇਹ ਸਾਡੇ ਵਿੱਚ ਆਮ ਚੱਲਦੀਆਂ ਨਾ ਗੱਲਾਂ, ਜਦੋਂ ਕਿਸੇ ਨੂੰ ਕਹੀਦਾ ਭਈ ਆਪਣੇ ਕਿਸੇ ਨੂੰ ਹੱਲਾਸ਼ੇਰੀ ਦੇਣੀ ਹੋਵੇ ਜਾਂ ਕੋਈ ਦਿਲ ਛੱਡੀ ਬੈਠਾ ਹੋਵੇ, ਉਹਨੂੰ ਇਹ ਕਿਹਾ ਜਾਂਦਾ ਮਰਦ ਬਣ। ਹੁਣ ਤੁਸੀਂ ਉੱਥੇ ਚੱਲੋ ਵੀ ਇਹ ਕਿਸ ਤਰੀਕੇ ਦੇ ਨਾਲ ਮਾਹੌਲ ਬਦਲਿਆ ਜਾ ਰਿਹਾ, ਵੀ ਕੱਲ ਨੂੰ ਕੀ ਕਿਹਾ ਜਾਊਗਾ ਵੀ ਗੇ ਬਣ ਜਾਂ ਲੈਸਬੀਅਨ ਬਣ, ਉੱਠ ਤਿਆਰ ਹੋ, ਤੂੰ ਕੋਈ ਮਰਦ ਨਹੀਂ ਹੈ, ਤੂੰ ਤਾਂ ਗੇ ਹੈ, ਤੂੰ ਤਾਂ ਆਹ ਕਰ ਸਕਦਾ, ਤੂੰ ਉਹ ਤੂੰ ਏਦਾਂ ਕਿਹਾ ਜਾ ਸਕਦਾ? ਮੈਨੂੰ ਦੱਸੋ। ਬਹਾਦਰੀ ਜਾਂ ਫਿਰ ਜੇ ਕਿਸੇ ਔਰਤ ਦੀ ਗੱਲ ਕਰੀਏ ਤਾਂ ਉਹਨੂੰ ਵੀ ਜਿਹੜਾ ਹੈਗਾ ਸਾਡੇ ਇਤਿਹਾਸ ਦੀਆਂ ਜਿਹੜੀਆਂ ਮਹਾਨ ਔਰਤਾਂ ਹੋਈਆਂ ਉਹਦੇ ਨਾਲ ਜੋੜਿਆ ਜਾਂਦਾ। ਕਦੇ ਕਿਸੇ ਨੇ ਕਿਹਾ ਕਿ ਵੀ ਇਤਿਹਾਸ ਦੇ ਵਿੱਚ ਉਹ ਫਲਾਨਾ ਗੇ ਸੀ ਤੇ ਤੂੰ ਉਹਦੇ ਉਹਦੇ ਨਕਸ਼ੇ ਕਦਮਾਂ ਤੇ ਚੱਲ ਕੇ ਤੇ ਅੱਗੇ ਵਧ? ਸੋ ਇਹ ਸਾਰਾ ਕੁਝ ਬੁਲਸ਼ਿਟ ਹੈ, ਮਾਫ ਕਰਨਾ ਮੈਂ ਇਹ ਸ਼ਬਦ ਵਰਤ ਰਿਹਾ। ਇਹ ਪੰਜਾਬ ਦੀ ਧਰਤੀ ਦੇ ਉੱਤੇ ਤਾਂ ਕਦੇ ਵੀ ਇਹੋ ਜਿਹਾ ਕੋਹੜ ਜਿਹੜਾ ਹੈਗਾ ਉਹ ਨਹੀਂ ਆਉਣਾ ਚਾਹੀਦਾ। ਇਹ ਆਪਣੀ ਤੁਹਾਡੀ ਬਿਮਾਰੀ ਹੈ, ਤੁਹਾਡੇ ਅੰਦਰ ਦੀ ਬਿਮਾਰੀ, ਤੁਹਾਡੀ ਦਿਮਾਗੀ ਹੈ, ਤੁਹਾਡੀ ਸਰੀਰਕ ਤੌਰ ਦੇ ਉੱਤੇ ਬਿਮਾਰੀ ਹੈ, ਤਾਂ ਇਸ ਦਾ ਇਲਾਜ ਕਰਵਾਓ, ਨਾ ਕਿ ਲੋਕਾਂ ਦੇ ਵਿੱਚ ਇਹ ਗੰਦ ਜਿਹੜਾ ਹੈਗਾ ਉਹ ਲੈ ਕੇ ਜਾਓ। ਪੁੱਠੇ ਸਿੱਧੇ ਡਾਂਸ ਕਰਦੇ ਹੋ ਤੁਸੀਂ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਤੁਸੀਂ ਮਰਦ ਹੋ, ਤੁਸੀਂ ਔਰਤ ਹੋ, ਤੁਸੀਂ ਤਾਂ ਆਪ ਹੀ ਗੁੰਝਲ ਦੇ ਵਿੱਚ ਪਏ ਹੋਏ ਹੋ। ਦੇਖੋ ਬਾਕੀ ਦੀ ਗੱਲ ਜਿਹੜੀ ਰਹਿ ਗਈ, ਹੁਣ ਇਹ ਤੋਂ ਵੱਡੀ ਕੀ ਐਗਜ਼ਾਮਪਲ ਹੈ? ਉਹ ਬੀਬੀ ਕਹਿ ਰਹੀ ਹੈ ਜਿਹੜੀ ਆਰਗੇਨਾਈਜ਼ਰ ਆ ਕਿ ਅਨਪੜ੍ਹ ਮੇਰਾ ਵਿਰੋਧ ਕਰ ਰਹੇ, ਇਸ ਪਰੇਡ ਦਾ ਵਿਰੋਧ ਕਰ ਰਹੇ ਆ। ਹੁਣ ਡੋਨਲਡ ਟਰੰਪ ਹੈ, ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਇਨਸਾਨ ਹੈ ਇਸ ਵੇਲੇ, ਉਹ ਦੁਨੀਆ ਦਾ ਸਭ ਤੋਂ ਪਾਵਰਫੁਲ ਬੰਦਾ ਡੋਨਲਡ ਟਰੰਪ ਹੈ, ਜਿਹਨੇ ਸਿੱਧੀ ਠੋਕ ਕੇ ਗੱਲ ਕੀਤੀ ਹੈ ਵੀ ਦੋ ਜੈਂਡਰ ਹੋਣਗੇ, ਮਰਦ ਤੇ ਔਰਤ।
ਉਹ ਕਹਿੰਦਾ ਵੀ ਤੀਜਾ ਜੈਂਡਰ ਜਿਹੜਾ ਧੱਕੇ ਨਾਲ ਬਣੇ ਹੋਏ ਜਿਹੜੇ ਗੇ ਨੇ, ਲੈਸਬੀਅਨ ਨੇ, ਨਾ ਸਾਡੀ ਫੌਜ ਦੇ ਵਿੱਚ ਐਂਟਰੀ ਹੋਏਗੀ, ਨਾ ਇਹ ਇਹ ਖੇਡਾਂ ਦੇ ਵਿੱਚ ਐਂਟਰੀ ਹੋਏਗੀ। ਸੋ ਹੋਰ ਤੁਸੀਂ ਕੀ ਐਗਜ਼ਾਮਪਲ ਲੈ ਸਕਦੇ? ਇਹ ਇਹ ਜਿਹੜੇ ਵਿਰੋਧ ਕਰ ਰਹੇ ਨੇ, ਜਿਹੜੇ ਸੱਚੇ ਸੁੱਚੇ ਸਿੱਖ ਨੇ, ਜਿਹੜੇ ਕਹਿੰਦੇ ਨਾ ਭਾਈ ਸਾਡੇ ਤੇ ਇੱਥੇ ਮਰਦਾਂ ਦੀ ਗੱਲ ਹੁੰਦੀ ਹੈ, ਇੱਥੇ ਇੱਥੇ ਤਾਂ ਉਹ ਹੈ ਵੀ ਆ ਜਾਓ ਜਿਹਨੇ ਨੱਚਣਾ ਖੰਡੇ ਦੀ ਧਾਰ ਦੇ ਉੱਤੇ। ਉਸ ਅੰਮ੍ਰਿਤਸਰ ਦੀ ਧਰਤੀ ਜਿੱਥੇ ਏਡਾ ਵੱਡਾ ਆਪਰੇਸ਼ਨ ਹੋਇਆ ਤੇ ਜਦੋਂ ਅੰਦਰ ਕੁਝ ਗਿਣਤੀ ਦੇ ਸਿੰਘਾਂ ਨੇ ਵੱਡੀ ਇੱਕ ਆਰਮੀ ਦੇ ਨਾਲ ਜਿਹੜਾ ਹੈਗਾ ਆਪਣਾ ਲੈ ਕੇ ਲੋਹਾ ਤੇ ਉਹਨਾਂ ਨੂੰ ਲੋਹੇ ਦੇ ਚਣੇ ਜਿਹੜੇ ਆ ਚਬਾਏ ਆ, ਮਤਲਬ ਕਿ ਉਹਨਾਂ ਦੇ ਨਾਲ ਟਾਕਰਾ ਕੀਤਾ। ਸੋ ਉਹ ਧਰਤੀ ਹੈ ਉਹ ਜਿੱਥੇ ਤੁਸੀਂ ਅੱਜ ਗੇ ਪਰੇਡ ਕੱਢਣਾ ਚਾਹੁੰਦੇ ਹੋ ਤੇ ਉਹਦੇ ਵਿੱਚੋਂ ਕੱਢੋਗੇ ਕੀ, ਸਮਾਜ ਨੂੰ ਕੀ ਸੇਧ ਦਿਓਗੇ ਤੇ ਸਮਾਜ ਨੂੰ ਕਿਸ ਪਾਸੇ ਲੈ ਕੇ ਜਾਓਗੇ? ਸੋ ਇਹ ਬਹੁਤ ਵਧੀਆ ਹੋਇਆ ਕਿ ਇਹ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ, ਪਰ ਇੱਥੇ ਸ਼ਾਂਤ ਨਹੀਂ ਬਹਿਣਾ ਚਾਹੀਦਾ। ਇੱਥੇ ਇਹਨਾਂ ਦੇ ਵਿਰੋਧ ਦੇ ਵਿੱਚ ਸ਼ਾਂਤਮਈ ਵਿਰੋਧ ਹੋਵੇ, ਕਾਨੂੰਨ ਦੇ ਵਿੱਚ ਰਹਿ ਕੇ ਹੋਵੇ, ਕਿਸੇ ਤਰ੍ਹਾਂ ਦੀ ਵਾਇਲੈਂਸ ਨਾ ਹੋਵੇ। ਇਹਨਾਂ ਦੇ ਵਿਰੁੱਧ ਆ ਜਿਹੜੀ ਚੀਜ਼ ਚੱਲ ਰਹੀ ਹੈ, ਸਾਡੇ ਬੱਚਿਆਂ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ, ਇਹਦੇ ਵਿਰੁੱਧ ਇੱਕ ਮੁਹਿੰਮ ਬਣਾਉਣ ਦੀ ਲੋੜ ਹੈਗੀ ਹੈ ਜੀ।
ਹਾਂ ਜੀ, ਤੁਸੀਂ ਸੋਚਣ ਦੀ ਗੱਲ ਹੈ ਕਿ ਕਿਸ ਤਰੀਕੇ ਨਾਲ ਇਹ ਪਰੇਡਾਂ ਕੱਢ ਰਹੇ ਨੇ ਕਰਕੇ ਇਹ ਸਾਬਤ ਕੀ ਕਰਨ ਜਾਂਦੇ ਨੇ ਕਿ ਅਸੀਂ ਕੀ ਅਸੀਂ ਸਾਬਤ ਕਰਨਾ ਸੀ, ਕੀ ਪ੍ਰੂਵ ਕਰਨਾ ਸੀ। ਕਿਉਂਕਿ ਸੋਚਣ ਦੀ ਗੱਲ ਹੈ ਕਿ ਜੇ ਤੁਹਾਡੇ ਅੰਦਰ ਕੋਈ ਕਮੀ ਹੈ, ਤੁਸੀਂ ਹੈ ਤੇ ਬੰਦਾ ਆਪਣੇ ਤੱਕ ਰੱਖੇ। ਜਿਵੇਂ ਤੁਸੀਂ ਕਿਹਾ ਕਿ ਕੋਈ ਕਹਿ ਲਓ ਕਿ ਮੇਲ ਫੀਮੇਲ ਇਹ ਨਹੀਂ ਪ੍ਰੂਵ ਕਰਦਾ ਕਿ ਅਸੀਂ ਪ੍ਰਾਈਡ ਸਾਨੂੰ ਅਸੀਂ ਕੁਛ ਕਰਨਾ ਹੀ ਹੈ। ਇਹ ਕੀ ਪ੍ਰਾਈਡ ਕਰਨਾ ਚਾਹੁੰਦੇ ਸੀ ਕਿ ਇਹਨਾਂ ਦਾ ਮਕਸਦ, ਤੇ ਅਜਿਹੀਆਂ ਪਰੇਡਾਂ ਕੱਢ ਕੇ ਉਹਨਾਂ ਨੂੰ ਹਾਸਲ ਉਹਨਾਂ ਨੂੰ ਕੀ ਹੋ ਜਾਣਾ ਚਾਹੀਦਾ ਸੀ, ਹੋ ਜਾਏਗਾ ਕੀ? ਇਹ ਆਪਣੇ ਅਧਿਕਾਰ ਵੱਧ ਹਾਸਲ ਕਰ ਲੈਣਗੇ? ਇਹ ਸੋਚਣ ਦੀ ਗੱਲ ਹੈ ਕਿ ਇਹ ਆਪਣੇ ਅਧਿਕਾਰ ਦੀ ਗੱਲ ਕਰਦੇ ਕਿ ਸਾਨੂੰ ਅਧਿਕਾਰ ਨੇ, ਸਾਨੂੰ ਅਧਿਕਾਰ ਮਿਲਣੇ ਚਾਹੀਦੇ ਨੇ। ਮੈਂ ਥੋੜ੍ਹਾ ਜਾਣਨਾ ਚਾਹਾਂਗਾ ਕਿ ਅਜਿਹੇ ਕੁਛ ਕਰਕੇ ਇਹ ਕਿਹੜੇ ਅਧਿਕਾਰ ਨੇ ਉਹ ਪ੍ਰਾਪਤ ਕਰ ਲੈਣਗੇ ਆਪਣੇ?
ਬਿਲਕੁਲ ਕੋਈ ਐਸੀ ਗੱਲ ਨਹੀਂ ਹੈ। ਸਿਰਫ ਤੇ ਸਿਰਫ ਮੈਂ ਜਿਹੜੀ ਤੁਹਾਨੂੰ ਸ਼ੁਰੂ 'ਚ ਗੱਲ ਕੀਤੀ ਸੀ ਵੀ ਇੱਕ ਕ੍ਰਾਂਤੀਕਾਰੀ ਸੋਚ ਹੁੰਦੀ ਹੈ ਨੌਜਵਾਨਾਂ ਦੇ ਵਿੱਚ, ਉਸ ਕ੍ਰਾਂਤੀਕਾਰੀ ਸੋਚ ਨੂੰ ਕਿਸੇ ਸਮਾਜ ਪੱਖੀ ਕੰਮ ਤੇ ਲਾ ਲਓ, ਧਾਰਮਿਕ ਪੰਥਕ ਕੰਮ ਦੇ ਵਿੱਚ ਲਾ ਲਓ, ਜਾਂ ਫਿਰ ਕਿਸੇ ਨੈਗੇਟਿਵ ਪਾਸੇ ਨੂੰ ਲੈ ਕੇ ਤੁਰ ਪਓ। ਆ ਜਿਵੇਂ ਹੁਣ ਕਈ ਜਿਹੜੇ ਜਵਾਨ ਹੁੰਦੇ, ਨੌਜਵਾਨ ਨੇ, ਟੀਨੇਜਰ ਹੁੰਦੇ ਨੇ, ਵੀਹ ਪੱਚੀ ਸਾਲ ਟੀਨੇਜ ਤੋਂ ਬਾਅਦ ਵੀ ਪੱਚੀ ਤੀਹ ਸਾਲ ਦੇ ਹੁੰਦੇ ਨੇ, ਸੋ ਉਹ ਕੋਈ ਗੈਂਗਸਟਰ ਬਣ ਜਾਂਦਾ, ਕੋਈ ਡਾਕੂ ਬਣ ਜਾਂਦਾ, ਕੋਈ ਚੋਰ ਬਣ ਜਾਂਦਾ, ਕੋਈ ਚਿੱਟਾ ਪੀਣ ਲੱਗ ਪੈਂਦਾ ਤੇ ਕੋਈ ਅੰਮ੍ਰਿਤ ਛਕ ਲੈਂਦਾ, ਕੋਈ ਪੰਥਕ ਸੋਚ ਬਣਾ ਲੈਂਦਾ। ਸੋ ਇਹ ਇੱਕ ਐਸੀ ਉਮਰ ਹੁੰਦੀ ਹੈ ਜਿਹਦੇ ਵਿੱਚ ਕੋਈ ਨਾ ਕੋਈ ਸੋਚ ਜਿਹੜੀ ਹੈਗੀ ਉਹ ਬੰਦੇ ਨੂੰ ਪ੍ਰਭਾਵਿਤ ਕਰਦੀ ਹੈ। ਸੋ ਇਹ ਆਰਗੇਨਾਈਜ਼ਰ ਜਿਹੜੇ ਨੇ, ਇਹਨਾਂ ਦੇ ਨਾਲ ਵੀ ਇਹੀ ਕੁਛ ਆ। ਇਹਨਾਂ ਨੂੰ ਲੱਗਦਾ ਵੀ ਜੋ ਅਸੀਂ ਕਰ ਰਹੇ ਹਾਂ ਉਹ ਸਹੀ ਹੈ, ਪਰ ਜੇਕਰ ਇਹ ਝਾਤ ਮਾਰ ਕੇ ਵੇਖਣ, ਹੁਣ ਮੈਂ ਉਹ ਬੀਬੀ ਜਿਹੜੀ ਹੈਗੀ ਆ, ਮੈਨੂੰ ਜੇ ਮੈਂ ਗਲਤ ਨਾ ਹੋਵਾਂ ਨਾਮ ਰਿੱਧੀਮਾ ਨਾਮ ਹੈ ਉਹਦਾ, ਜੇ ਉਹਨੂੰ ਇਹ ਸਵਾਲ ਪੁੱਛ ਲਈਏ ਵੀ ਕੱਲ੍ਹ ਨੂੰ ਤੇਰੇ ਬੱਚੇ ਦੋਨੋਂ ਹੀ ਜਿਹੜੇ ਹੈਗੇ ਆ, ਮਾਫ਼ ਕਰਨਾ ਇਹ ਗੱਲ ਕਹਿਣੀ ਨਹੀਂ ਚਾਹੀਦੀ ਕਿਸੇ ਨਾਲ ਵੀ, ਚਲੋ ਇਸ ਤਰ੍ਹਾਂ ਨਾ ਹੋਵੇ, ਕਿਸੇ ਦੇ ਬੱਚੇ ਇਸ ਤਰ੍ਹਾਂ ਦੇ ਨਹੀਂ ਹੋਣੇ ਚਾਹੀਦੇ, ਪਰ ਜੇ ਉਹਨਾਂ ਦੇ ਬੱਚੇ ਉਹਨਾਂ ਦੇ ਘਰ ਦੇ ਵਿੱਚ ਦੋ ਪੁੱਤਰ ਹੋਣ ਤੇ ਉਹ ਦੋਨੋਂ ਗੇ ਹੋਣ ਤੇ ਉਹ ਉਹ ਅੱਗੋਂ ਕਿਵੇਂ ਸੰਤਾਨ ਪ੍ਰਾਪਤੀ ਕਰਨਗੇ? ਇਹ ਇਹਨਾਂ ਦਾ ਖਾਨਦਾਨ ਜਿਹੜਾ ਹੈਗਾ ਉਹ ਕਿਵੇਂ ਚੱਲੇਗਾ? ਜੇ ਦੋਨੇ ਕੁੜੀਆਂ ਹੋਣ ਤਾਂ ਦੋਨੋਂ ਲੈਸਬੀਅਨ ਹੋ ਜਾਣ ਤਾਂ ਉਹ ਕਿਵੇਂ ਅੱਗੇ ਕੰਮ ਚਲਾਉਣਗੇ? ਸੋ ਆਪਣੇ ਘਰ ਦੇ ਵਿੱਚ ਜਦੋਂ ਪੈਂਦੀ ਹੈ ਨਾ, ਉਹੀ ਕਹਿੰਦੇ ਨਾ ਵੀ ਉਹ ਜਿਹੜੀ ਹੁੰਦੀ ਹੈ, ਆਪਾਂ ਆਮ ਕਰਦੇ ਰਹਿੰਦੇ ਹਾਂ, ਭਗਤ ਸਿੰਘ ਜੰਮੇ ਤੇ ਗੁਆਂਢੀਆਂ ਦੇ ਘਰ ਜੰਮੇ ਤੇ ਸਾਡੇ ਨਾ ਜੰਮੇ, ਉਹ ਉਹ ਮਤਲਬ ਕਿ ਇੱਕਦਮ ਹੱਲਾਸ਼ੇਰੀ ਦੇ ਦੇਣੀ, ਬੱਲੇ ਬੱਲੇ ਕਰ ਦੇਣੀ, ਪਰ ਜੇ ਕਿਤੇ ਆਪਣੇ ਘਰ ਦੇ ਉੱਤੇ ਆ ਕੇ ਚੀਜ਼ ਉਹ ਪੈ ਜਾਂਦੀ ਹੈ, ਫਿਰ ਇਹਨਾਂ ਨੂੰ ਅਸਲ ਦੇ ਵਿੱਚ ਹਕੀਕਤ ਪਤਾ ਲੱਗਦੀ ਹੈ ਭਈ ਭਾਈ ਹੁਣ ਪਿਆ ਸਿਆਪਾ। ਸੋ ਇਹ ਲੋਕ ਬਸ ਉਹ ਫੋਕੀ ਵਾਹ ਵਾਹ ਨੂੰ ਇਹ ਜਿਹੜੀਆਂ ਪਰੇਡਾਂ ਹੈਗੀਆਂ ਉਹਨਾਂ ਨੂੰ ਔਰਗਨਾਈਜ਼ ਕਰਦੇ ਨੇ, ਲੋਕਾਂ ਦੀ ਵਾਹ ਵਾਹ ਲੈਣ ਨੂੰ, ਬੱਲੇ ਬੱਲੇ ਦੇ ਵਿੱਚ ਲਓ ਜੀ ਅਸੀਂ ਤੇ ਬੜੇ ਸਮਾਨਤ ਹੱਕ ਦਿੰਨੇ ਆ, ਮਤਲਬ ਕਿ ਇੱਕ ਦੂਜੇ ਦੇ ਨਾਲ ਅਸੀਂ ਵਿਤਕਰਾ ਨਹੀਂ ਕਰਦੇ। ਕਈ ਕਈ ਹੁਣ ਨਾ ਬਹੁਤ ਟਿੱਪਣੀਆਂ ਕਰ ਰਹੇ ਇਹਦੇ ਉੱਤੇ, ਕਈ ਬੜੇ ਜਿਹੜੇ ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਬੜੇ ਇੰਟੈਲੈਕਚੁਅਲ ਬਣਦੇ ਆ, ਕਈ ਅਸੀਂ ਬੁੱਧੀਮਾਨ ਬੜੇ ਆ ਜੀ, ਅਸੀਂ ਤੇ ਐਂ ਆ ਜੀ ਉਹ ਆ, ਸੋ ਉਹ ਬੜੇ ਫਿਲਾਸਫਰ ਬਣਦੇ ਨੇ। ਉਹ ਕਹਿ ਰਹੇ ਆ ਲਓ ਜੀ ਇੱਕ ਪਾਸੇ ਤਾਂ ਤੁਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੋ ਤੇ ਇੱਕ ਪਾਸੇ ਤੁਸੀਂ ਇਹਨਾਂ ਦਾ ਵਿਰੋਧ ਕਰ ਰਹੇ ਹੋ, ਇਹ ਕੈਟਾਗਰੀ ਕਿਹੜੀ ਹੈ? ਤੁਸੀਂ ਸਾਨੂੰ ਸਮਝਾਓ ਤਾਂ ਸਹੀ। ਕੁਦਰਤੀ ਤੌਰ ਦੇ ਉੱਤੇ ਜਿਹੜਾ ਖਾਲਸਾ ਹੈ ਨਾ, ਜਿਹੜਾ ਸਿੱਖ ਪੰਥ ਹੈਗਾ, ਉਹ ਕੁਦਰਤ ਨੂੰ ਮੰਨਦਾ ਕਿ ਕੁਦਰਤ ਵੱਲੋਂ ਜੋ ਆਇਆ। ਗੁਰੂ ਨਾਨਕ ਸਾਹਿਬ ਨੇ ਵੀ ਜਿਵੇਂ ਗੱਲ ਕੀਤੀ, ਕੁਦਰਤ ਦੀ ਗੱਲ ਕੀਤੀ ਹੈ, ਉਹਨਾਂ ਨੇ ਵੀ ਇਹੀ ਗੱਲ ਕੀਤੀ ਜੋ ਕੁਦਰਤ ਵੱਲੋਂ ਆਇਆ। ਸੋ ਕਿਉ ਮੰਦਾ ਆਫੀ ਆਖੀਏ ਜਿਤ ਜੰਮੇ ਰਾਜਾਨ। ਉਹਨਾਂ ਨੇ ਔਰਤ ਦੀ ਗੱਲ ਕੀਤੀ ਹੈ, ਉੱਥੇ ਕਿਤੇ ਉਹਨਾਂ ਨੇ ਮਰਦ ਦੀ ਵੀ ਗੱਲ ਕੀਤੀ ਹੋਣੀ ਹੈ। ਦੱਸੋ ਗੁਰਬਾਣੀ ਦੇ ਵਿੱਚ ਇਹਨਾਂ ਲੋਕਾਂ ਦੇ ਬਾਰੇ ਕੀ ਲਿਖਿਆ ਹੋਇਆ, ਦੱਸ ਦਿਓ ਸਾਨੂੰ। ਸੋ ਗੁਰਬਾਣੀ ਨੂੰ ਵੀ ਛੱਡ ਦਈਏ, ਸਿੱਖ ਪੰਥ ਨੂੰ ਵੀ ਛੱਡ ਦਈਏ, ਗੁਰੂ ਗ੍ਰੰਥ ਸਾਹਿਬ ਨੂੰ ਵੀ ਆਪਾਂ ਜੇ ਸਾਈਡ ਤੇ ਰੱਖ ਕੇ ਵੇਖ ਲਈਏ ਤਾਂ ਕੁਦਰਤ ਕਦੋਂ ਕਹਿੰਦੀ ਹੈ ਵੀ ਇਹੋ ਜਿਹੇ ਲੋਕਾਂ ਦਾ ਜਿਹੜਾ ਹੈਗਾ ਵੀ ਉਹ ਤੁਸੀਂ ਸਾਥ ਦਿਓ, ਤੁਸੀਂ ਉਹ ਉਹ ਨਫ਼ਰਤ ਫੈਲਾਉਣ, ਉਹ ਇਹੋ ਜਿਹਾ ਕੋਹੜ ਫੈਲਾਉਣ ਸਮਾਜ ਦੇ ਵਿੱਚ, ਤੇ ਸਿੱਖ ਜਿਹੜਾ ਹੈਗਾ ਉਹਦੇ ਨਾਲ ਖੜਿਆ ਰਵੇ। ਸੋ ਇਹ ਬਹੁਤ ਹੀ ਗੰਦੀ ਤੇ ਘਿਨਾਉਣੀ ਹਰਕਤ ਹੈ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਫਿਊਚਰ ਦੇ ਵਿੱਚ ਵੀ ਇਹ ਕਰਨਗੇ। ਸੋ ਇਹਨਾਂ ਨੂੰ ਰੋਕਣਾ ਜਿਹੜਾ ਹੈਗਾ ਉਹ ਸਾਰਿਆਂ ਦਾ ਫਰਜ਼ ਬਣਦਾ ਹੈ, ਇਹ ਇੱਥੋਂ ਤੱਕ ਕਿ ਜਿਹੜਾ ਕਾਨੂੰਨ ਦਾ ਵੀ ਫਰਜ਼ ਬਣਦਾ, ਸਰਕਾਰਾਂ ਦਾ ਵੀ ਫਰਜ਼ ਬਣਦਾ ਜੀ।
ਦਲਜੀਤ ਸਿੰਘ, ਜਿੱਥੇ ਅਸੀਂ ਗੱਲ ਕੀਤੀ ਹੈ ਡੋਨਾਲਡ ਟਰੰਪ ਦੀ ਕਿ ਉਹ ਇਸ ਚੀਜ਼ ਦਾ ਵਿਰੋਧ ਕਰਦੇ ਨੇ, ਤੇ ਤੁਸੀਂ ਕਹ ਲਓ ਕਿ ਯੂਕੇ ਰਹਿੰਦੇ ਹੋ, ਯੂਕੇ ਤੁਸੀਂ ਰਹਿੰਦੇ ਹੋ, ਕਾਫੀ ਸਾਲ ਹੋ ਗਏ ਵਿਦੇਸ਼ਾਂ ਵਿੱਚ ਰਹਿੰਦੇ ਹੋਏ, ਕਾਫੀ ਦੇਸ਼ ਤੁਸੀਂ ਘੁੰਮ ਚੁੱਕੇ ਹੋ, ਤੇ ਅਜਿਹੀ ਕੀ ਕਾਰਨ ਹੈ ਜੋ ਜਗਮੀਤ ਸਿੰਘ ਜੋ ਕੈਨੇਡਾ ਦੇ ਵਿੱਚ ਇਸ ਵਕਤ ਇੱਕ ਕਿੰਗ ਮੇਕਰ ਬਣੇ ਹੋਏ ਨੇ, ਪੋਲੀਟੀਕਲ ਪਾਰਟੀ ਦੇ ਹੈੱਡ ਨੇ ਉਹ, ਤੇ ਉਹ ਇਹਨਾਂ ਨੂੰ ਸਪੋਰਟ ਕਿਉਂ ਕਰਦੇ ਪਏ ਨੇ? ਕਿਹੜੇ ਕਾਰਨ ਨੇ ਕਿ ਉਹਨਾਂ ਨੂੰ ਸਪੋਰਟ ਕਰਨੀ ਪੈ ਰਹੀ ਹੈ ਇਹਨਾਂ ਨੂੰ?
ਦੇਖੋ, ਇਹ ਬਹੁਤ ਸਾਰਿਆਂ ਦਾ ਇਤਰਾਜ਼ ਹੈਗਾ, ਸਿਰਫ ਇਹ ਸਵਾਲ ਤੁਸੀਂ ਪੁੱਛ ਲਿਆ, ਬਹੁਤ ਵਧੀਆ ਗੱਲ ਕੀਤੀ ਹੈ। ਬਹੁਤ ਸਾਰਿਆਂ ਦਾ ਸਵਾਲ ਹੈ ਵੀ ਇੱਕ ਪਾਸੇ ਅੰਮ੍ਰਿਤਸਰ ਦੇ ਸਿੱਖ, ਪੰਜਾਬ ਦੇ ਸਿੱਖ ਇਹਦਾ ਵਿਰੋਧ ਕਰ ਰਹੇ ਨੇ ਤੇ ਜਗਮੀਤ ਸਿੰਘ ਹੋਰੀ ਇਸ ਦਾ ਸਮਰਥਨ ਕਰ ਰਹੇ ਆ। ਦੇਖੋ, ਇਹ ਇਹ ਦੋ ਤਰੀਕੇ ਦੀਆਂ ਗੱਲਾਂ ਹੁੰਦੀਆਂ। ਇੱਕ ਤਾਂ ਤੁਸੀਂ ਰਹਿ ਕਿੱਥੇ ਰਹੇ ਹੋ, ਤੁਹਾਡੇ ਆਲੇ ਦੁਆਲੇ ਦਾ ਜਿਹੜਾ ਹੈਗਾ ਪ੍ਰਭਾਵ ਕਿਸ ਤਰ੍ਹਾਂ ਦਾ ਹੈਗਾ। ਸੋ ਹੁਣ ਪੰਜਾਬ ਦਾ ਪ੍ਰਭਾਵ ਕਿਹੋ ਜਿਹਾ, ਕੈਨੇਡਾ ਦਾ ਪ੍ਰਭਾਵ ਕਿਹੋ ਜਿਹਾ। ਪਹਿਲੀ ਗੱਲ ਤਾਂ ਇਹ ਹੈ ਵੀ ਉਹ ਇੱਕ ਪੋਲੀਟੀਸ਼ੀਅਨ ਵੀ ਹੈਗੇ ਨੇ ਸਿੱਖ ਹੋਣ ਦੇ ਨਾਲ ਨਾਲ। ਸੋ ਬਹੁਤ ਸਾਰੀਆਂ ਸਰਕਾਰਾਂ ਨੇ ਹੁਣ ਤੱਕ L G B T Q ਨੂੰ ਇਸ ਕਰਕੇ ਮਾਨਤਾ ਦਿੱਤੀ ਹੈ ਕਿ ਉਹ ਚਾਹੁੰਦੇ ਵੀ ਸਾਡਾ ਵੋਟ ਬੈਂਕ ਜਿਹੜਾ ਹੈਗਾ ਉਹ ਉਹ ਵੱਡਾ ਹੋਵੇ, ਠੀਕ ਹੈ। ਕੈਨੇਡਾ ਇਹਦੇ ਵਿੱਚ ਬਹੁਤ ਅੱਗੇ ਜਾ ਰਿਹਾ। ਸਿਰਫ ਜਗਮੀਤ ਸਿੰਘ ਹੀ ਨਹੀਂ, ਜਸਟਿਨ ਟਰੂਡੋ ਹੋ ਗਏ ਜਾਂ ਹੋਰ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਵੀ ਇਹਦਾ ਸਮਰਥਨ ਕਰਦੀਆਂ। ਸੋ ਉਹਨਾਂ ਦੇ ਵਿੱਚੋਂ ਹੀ ਇੱਕ ਜਗਮੀਤ ਸਿੰਘ ਨੇ ਜਿਹੜਾ ਇਹਦਾ ਸਮਰਥਨ ਕਰਦੇ ਨੇ। ਜੇ ਹੁਣ ਨਿੱਜੀ ਤੌਰ ਦੇ ਉੱਤੇ ਮੈਨੂੰ ਲੱਗਦਾ ਵੀ ਜਗਮੀਤ ਸਿੰਘ ਹੋਰਾਂ ਨੂੰ ਪੁੱਛਿਆ ਜਾਵੇ ਐਜ਼ ਏ ਸਿੱਖ, ਤਾਂ ਉਹ ਵੀ ਇਸ ਗੱਲ ਨੂੰ ਸਮਝਣਗੇ ਕਿ ਹਾਂ ਭਾਈ ਇਹ ਗੱਲ ਸਹੀ ਨਹੀਂ ਹੈਗੀ, ਕੁਦਰਤੀ ਰੂਪ ਦੇ ਵਿੱਚ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਇਹਦੇ ਵਿੱਚ ਇਹ ਨਹੀਂ ਆ ਜਾਂਦਾ ਵੀ ਜੇ ਜਗਮੀਤ ਸਿੰਘ ਹੋਰਾਂ ਨੇ ਇਹਨਾਂ ਦਾ ਸਮਰਥਨ ਕਰ ਦਿੱਤਾ ਤਾਂ ਉਹ ਜੀ ਬੰਦੇ ਹੀ ਗਲਤ ਹੋ ਗਏ, ਉਹ ਤਾਂ ਜੀ ਸਿੱਖ ਹੀ ਨਹੀਂ ਰਹੇ। ਸੋ ਕੁਛ ਆਪਣੀ ਸੋਚ ਹੁੰਦੀ ਹੈ, ਜੇਕਰ ਉਹਨੂੰ ਉਹ ਫਿਊਚਰ ਦੇ ਵਿੱਚ ਸੁਧਾਰਨਗੇ ਤਾਂ ਸ਼ਾਇਦ ਉਹ ਉਹਨਾਂ ਨੂੰ ਪਤਾ ਲੱਗ ਜਾਏਗਾ, ਉਹਨਾਂ ਨੂੰ ਅਹਿਸਾਸ ਹੋ ਜਾਏਗਾ ਵੀ ਇਹ ਗੱਲਾਂ ਦਾ ਸਮਰਥਨ ਨਹੀਂ ਕਰ ਕਰਨਾ ਚਾਹੀਦਾ।
ਪਰ ਜੇ ਨਾਲ ਨਾਲ ਫਿਰ ਮੈਂ ਉਹੀ ਗੱਲ ਕਰਾਂ ਵੀ ਉਹ ਇੱਕ ਪੋਲੀਟੀਸ਼ੀਅਨ ਵੀ ਹੈਗੇ ਆ, ਸੋ ਪੋਲੀਟੀਸ਼ੀਅਨ ਦੇ ਤੌਰ ਦੇ ਉੱਤੇ ਉਹ ਇਹ ਸੋਚਦੇ ਹੋਣਗੇ ਵੀ ਇਹਨਾਂ ਦੀ ਜਨਸੰਖਿਆ ਜਿਹੜੀ ਉਹ ਵੱਧਦੀ ਜਾ ਰਹੀ ਹੈ ਤੇ ਸਾਨੂੰ ਵੋਟ ਵੀ ਦੇਖਣੀ ਪੈਣੀ ਹੈ ਵਗੈਰਾ ਵਗੈਰਾ ਹੈਗਾ। ਸੋ ਆਪਾਂ ਨੂੰ ਉਹ ਵੀ ਚੀਜ਼ਾਂ ਨਾਲ ਦੇਖਣੀਆਂ ਚਾਹੀਦੀਆਂ। ਮੈਂ ਤੇ ਅਕਸਰ ਇਹ ਗੱਲ ਕਰਦਾ ਹੁੰਦਾ ਵੀ ਹਰ ਇੱਕ ਨੂੰ ਆਪਣਾ ਹੀਰੋ ਨਹੀਂ ਬਣਾ ਲੈਣਾ ਚਾਹੀਦਾ। ਜੇ ਹੁਣ ਕੋਈ ਤੁਸੀਂ ਦੇਖਿਆ ਵੀ ਲੈ ਵੀ ਇਹ ਇਹ ਸਾਨੂੰ ਜਗਮੀਤ ਸਿੰਘ ਲੱਭਿਆ, ਲਓ ਜੀ ਇਹ ਤਾਂ ਸਾਡਾ ਹੀਰੋ ਹੋ ਗਿਆ। ਹਰਜੀਤ ਸੱਜਣ ਹੋਰੀ ਆਏ, ਲਓ ਜੀ ਇਹ ਤਾਂ ਸਾਡੇ ਹੀਰੋ ਹੋ ਗਏ। ਜਾਂ ਫਿਰ ਆਪਾਂ ਹੋਰਾਂ ਦੀ ਗੱਲ ਕਰੀਏ, ਪੰਜਾਬ ਦੇ ਕਲਾਕਾਰਾਂ ਦੀ ਗੱਲ ਕਰ ਲਈਏ, ਬੱਬੂ ਮਾਨ ਹੋਰੀ ਆਏ, ਇਹ ਤਾਂ ਸਾਡੇ ਉਸਤਾਦ ਹੋ ਗਏ। ਸੋ ਇੱਦਾਂ ਨਹੀਂ ਹੈ, ਕਰਮਾਂ ਦੀ ਗੱਲ ਹੁੰਦੀ ਹੈ, ਕਿਹੜਾ ਕਰਮ ਕਿਹੜਾ ਬੰਦਾ ਤੁਹਾਡੇ ਲਈ ਸਹੀ ਕਰ ਰਿਹਾ, ਉਹਦੀ ਤੁਸੀਂ ਆਪਣੇ ਕੀ ਕਹਿ ਸਕਦੇ ਪ੍ਰੇਜ਼ ਕਰ ਸਕਦੇ ਹੋ, ਜੇ ਕੋਈ ਗਲਤ ਕਰ ਰਿਹਾ ਉਹਨੂੰ ਪਾਸੇ ਰੱਖ ਦਿਓ। ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਹੁਣ ਦਲਜੀਤ ਦੋਸਾਂਝ ਹੈ, ਉਹ ਕੁਛ ਕੰਮ ਕੋਈ ਚਮਕੀਲੇ ਦੇ ਉੱਤੇ ਫਿਲਮ ਬਣਾ ਦਿੰਦਾ, ਲੋਕਾਂ ਦਾ ਦਿਲ ਟੁੱਟ ਜਾਂਦਾ। ਜੇ ਕੋਈ ਹੋਰ ਗੱਲ ਕਰ ਦਿੰਦਾ, ਉਹ ਕਹਿੰਦੇ ਜੀ ਵਾਹ ਜੀ ਵਾਹ, ਦਲਜੀਤ ਸਿੰਘ ਬਹੁਤ ਵਧੀਆ ਕੰਮ ਕਰ ਰਿਹਾ। ਸੋ ਇਹ ਚੀਜ਼ਾਂ ਨੇ ਨਾ, ਆਪਾਂ ਜਦੋਂ ਤੱਕ ਆਪਣੇ ਮਨ ਦੇ ਵਿੱਚ, ਆਪਣੇ ਦਿਲੋਂ ਦਿਮਾਗ ਦੇ ਵਿੱਚ ਆਹ ਜਿਹੜੀ ਇੱਕ ਬਿਰਤੀ ਸਾਡੀ ਹੈਗੀ ਹੈ, ਇਹਨੂੰ ਨਹੀਂ ਕਲੀਅਰ ਕਰਦੇ ਕਿ ਹਰ ਕੋਈ ਤੁਹਾਡਾ ਹੀਰੋ ਨਹੀਂ ਬਣ ਸਕਦਾ, ਹੀਰੋ ਤੁਹਾਡੇ ਉਹੋ ਹੀ ਨੇ। ਆਪਾਂ ਇਹ ਕਹਿ ਲਈਏ ਵੀ ਸੰਤ ਜਰਨੈਲ ਸਿੰਘ ਵਰਗੇ, ਬਾਬਾ ਦੀਪ ਸਿੰਘ ਵਰਗੇ ਜਾਂ ਉਹਨਾਂ ਦੇ ਵਰਗੇ ਹੋਰ ਜਿਹੜੇ ਸਿੰਘ ਸੀ ਪਿਛ ਪੁਰਾਤਨ ਸਮੇਂ ਦੇ ਵਿੱਚ। ਹਾਂ, ਇਹ ਨਹੀਂ ਕਿ ਅਜੋਕੇ ਸਮੇਂ ਦੇ ਵਿੱਚ ਨਹੀਂ ਆ ਸਕਦਾ ਕੋਈ, ਜਦੋਂ ਆਏਗਾ ਤੇ ਭਾਈ ਉਹਨੂੰ ਹੀਰੋ ਬਣਾ ਲਿਓ। ਸੋ ਇਹ ਲੋਕ ਜਿੱਥੇ ਸਿੱਖ ਨੇ ਉੱਥੇ ਪੋਲੀਟੀਸ਼ੀਅਨਸ ਵੀ ਨੇ। ਹੁਣ ਜੇ ਤੁਸੀਂ ਜਗਮੀਤ ਸਿੰਘ ਦਾ ਇਸ ਗੱਲੋਂ ਵਿਰੋਧ ਕਰੀ ਜਾਓ ਕਿ ਉਹਨੇ L G B T Q ਦੀ ਜਿਹੜੀ ਇਹ ਸਮਰਥਨ ਉਹਨੇ ਦਿੱਤਾ, ਤਾਂ ਪੰਜਾਬ ਦੇ ਪੋਲੀਟੀਸ਼ੀਅਨ ਜਿਹੜੇ ਨੇ ਸਿੱਖੀ ਸਰੂਪ ਦੇ ਵਿੱਚ, ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਨੇ ਤਾਂ ਤੁਹਾਡੀ ਕੌਮ ਉਜਾੜ ਕੇ ਰੱਖ ਦਿੱਤੀ ਹੈ, ਠੀਕ ਹੈ ਨਾ? ਜਗਮੀਤ ਸਿੰਘ ਤਾਂ ਫੇਰ ਵੀ ਕਿਤੇ ਨਾ ਕਿਤੇ ਤੁਹਾਡੇ ਵਾਸਤੇ ਅੜਦਾ, ਖੜਦਾ, ਉਹਦਾ ਤੇ ਵੀਜ਼ਾ ਵੀ ਰੱਦ ਕੀਤਾ ਹੋਇਆ ਭਾਰਤ ਨੇ, ਉਹ ਤਾਂ ਪੰਜਾਬ ਜਾਂ ਭਾਰਤ ਆ ਹੀ ਨਹੀਂ ਸਕਦਾ। ਕਿਉਂ? ਕਿਉਂਕਿ ਉਹਨੇ ਚੁਰਾਸੀ ਦੀ ਗੱਲ ਕੀਤੀ ਹੈ। ਸੋ ਜੇ ਹੁਣ ਇੱਧਰ ਤੁਸੀਂ ਆ ਜਾਓ ਆਪਣੇ ਵਾਲੇ ਪਾਸੇ ਪੰਜਾਬ ਦੇ ਪੋਲੀਟੀਸ਼ੀਅਨਸ ਬਾਰੇ, ਤਾਂ ਇਹਨਾਂ ਨੇ ਤੁਹਾਡੇ ਵਾਸਤੇ ਇੱਕ ਵੀ ਮੈਨੂੰ ਦੱਸ ਦਿਓ ਕੋਈ ਵੀ ਜਿਹੜਾ ਕੋਈ ਵਧੀਆ ਕੰਮ ਕੀਤਾ ਹੋਵੇ। ਹਮੇਸ਼ਾ ਤੁਹਾਡੇ ਖਿਲਾਫ ਭੁਗਤੇ ਨੇ, ਹਮੇਸ਼ਾ ਤੁਹਾਡੇ ਖਿਲਾਫ ਭੁਗਤੇ ਆ। ਕੱਲ੍ਹ ਨੂੰ ਇਹ ਵੀ ਜਿਹੜਾ ਪੰਜਾਬ ਦੇ ਵਿੱਚ L G B T Q ਆ, ਗੇ ਪਰੇਡ ਜਿਹੜਾ, ਇਹਨੂੰ ਵੀ ਇਹਨੂੰ ਵੀ ਜਿਹੜਾ ਹੈਗਾ ਉਹ ਸਮਰਥਨ ਦੇ ਸਕਦੇ ਨੇ। ਕਿਉਂ? ਇਹਨਾਂ ਨੂੰ ਤਾਂ ਸਿਰਫ ਵੋਟ ਬੈਂਕ ਚਾਹੀਦਾ। ਸੋ ਫਿਰ ਤੁਸੀਂ ਕੀ ਕਹੋਗੇ? ਹੁਣ ਤੱਕ ਤੁਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਆਏ ਹੋ, ਹੈਂ, ਭਾਵੇਂ ਤੁਹਾਡਾ ਜਿੰਨਾ ਮਰਜ਼ੀ ਨੁਕਸਾਨ ਕਰ ਦਿੱਤਾ ਹੋਏ, ਪਰ ਅੱਜ ਇੱਕ L G B T Q ਦਾ ਸਮਰਥਨ ਕਰਨ ਕਰਕੇ ਜਗਮੀਤ ਸਿੰਘ ਨੂੰ ਮਾੜਾ ਕਹਿਣ ਲੱਗ ਪਏ। ਸੋ ਇਹ ਕਿਤੇ ਨਾ ਕਿਤੇ ਆਪਣੇ ਅੰਦਰ ਹੀ ਝਾਤੀ ਮਾਰਨ ਦੀ ਲੋੜ ਹੈਗੀ ਹੈ ਸਾਨੂੰ ਜੀ।
ਹਾਂਜੀ ਸਰ, ਤੁਹਾਨੂੰ ਮੇਰੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਜਿਹੜੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ। ਸੋ ਸਾਰਿਆਂ ਨੂੰ ਇਹੀ ਆਪਾਂ ਕਹਿਣਾ ਚਾਹਾਂਗੇ ਵੀ ਸਾਡਾ ਮਕਸਦ ਨਹੀਂ ਕਿਸੇ ਦਾ ਦਿਲ ਦੁਖਾਉਣ ਦਾ, ਪਰ ਸੱਚਾਈ ਜਿਹੜੀ ਆ ਉਹ ਸੱਚਾਈ ਹੈ ਜੋ ਅਸੀਂ ਪੇਸ਼ ਕਰ ਦਿੰਦੇ ਹਾਂ, ਤੇ ਅਸੀਂ ਆਸ ਵੀ ਕਰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ, ਸਾਨੂੰ ਸੁਣਨ ਵਾਲੇ ਆ, ਰੈਗੂਲਰ ਸਾਡੇ ਸੁਣਨ ਵਾਲੇ ਜਿਹੜੇ ਲਿਸਨਰ ਨੇ, ਸੋ ਉਹ ਬਹੁਤ ਪਸੰਦ ਕਰਦੇ ਨੇ, ਉਹ ਬਹੁਤ ਕੁਛ ਇਹ ਇਹ ਗੱਲਾਂ ਤੋਂ ਸਿੱਖਦੇ ਨੇ ਤੇ ਬਹੁਤ ਕੁਛ ਅਸੀਂ ਸਿੱਖਦੇ ਹਾਂ ਉਹਨਾਂ ਦੇ ਗੱਲਾਂ ਤੋਂ, ਉਹਨਾਂ ਦੇ ਕਮੈਂਟਸ ਜਿਹੜੇ ਆਉਂਦੇ ਨੇ ਸਾਨੂੰ। ਸੋ ਇਹ ਸਾਰਾ ਕੁਛ ਇੱਕ ਦੂਜੇ ਨੂੰ ਆਦਾਨ ਪ੍ਰਦਾਨ ਹੀ ਹੁੰਦਾ ਵੀ ਨਾ ਕਿ ਅਸੀਂ ਬਹੁਤੇ ਸਿਆਣੇ ਆ ਤੇ ਨਾ ਕੋਈ ਹੋਰ ਜੀ ਆਪਾਂ ਗੱਲ ਕਰੀਏ ਵੀ ਲਓ ਜੀ ਉਹ ਉਹਨੂੰ ਪਤਾ ਕੁਛ ਨਹੀਂ, ਦਰਸ਼ਕ ਸਾਡੇ ਜਿਹੜੇ ਨੇ ਉਹਨਾਂ ਨੂੰ ਅਸੀਂ ਸਮਝਾ ਰਹੇ ਹਾਂ। ਸੋ ਅਸੀਂ ਇੰਨੇ ਸਿਆਣੇ ਨਹੀਂ ਹੈਗੇ, ਦਰਸ਼ਕ ਬਹੁਤ ਸਿਆਣੇ ਆ। ਆਸ ਕਰਦਾ ਵੀ ਸਾਰੇ ਲੋਕ, ਸਾਡੇ ਦਰਸ਼ਕ, ਸਾਨੂੰ ਪਿਆਰ ਕਰਨ ਵਾਲੇ ਗੱਲਾਂ ਸਮਝਣਗੇ ਜੀ।